ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi kramati totke ਦੇ ਉੱਪਰ। ਦੋਸਤੋ, ਅੱਜ ਦੀ ਵੀਡੀਓ ਮਿਥੁਨ ਰਾਸ਼ੀ ਵਾਲਿਆਂ ਵਾਸਤੇ ਬਹੁਤ ਹੀ ਜ਼ਿਆਦਾ ਖਾਸ ਹੈ। ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਦੇਵ ਗੁਰੂ ਬ੍ਰਹਸਪਤੀ, ਯਾਨੀ ਕਿ ਦੇਵ ਗੁਰੂ ਬ੍ਰਹਸਪਤੀ ਦਾ ਰਾਸ਼ੀ ਪਰਿਵਰਤਨ ਤੁਹਾਡੇ ਲਈ ਕਿਵੇਂ ਦਾ ਰਹਿਣ ਵਾਲਾ ਹੈ। ਪੂਰੇ 12 ਸਾਲਾਂ ਬਾਅਦ ਦੇਵ ਗੁਰੂ ਬ੍ਰਹਸਪਤੀ ਤੁਹਾਡੇ 12th house ਵਿੱਚ ਆਏ ਹਨ। ਪਰ ਇਹ ਰਾਸ਼ੀ ਪਰਿਵਰਤਨ ਕਦੋਂ ਤੋਂ ਹੋਏਗਾ, ਇਹ ਵੀ ਜਾਣ ਲਓ, ਇਹ ਵੀ ਧਿਆਨ ਨਾਲ ਸੁਣ ਲਓ, ਕਿਉਂਕਿ ਇਸ ਦਿਨ ਤੋਂ ਜ਼ਿੰਦਗੀ ਬਦਲ ਜਾਏਗੀ ਤੁਹਾਡੀ। 1 ਮਈ 2024 ਤੋਂ 14 ਮਈ 2025 ਤੱਕ ਦਾ ਪੂਰੀ 1 ਸਾਲ ਲਈ ਤੁਹਾਡੀ ਕੁੰਡਲੀ ਦੇ ਵਿੱਚ 12th house ਵਿੱਚ ਰਹਿਣਗੇ, ਕਿਉਂਕਿ ਇੱਕ ਸਾਲ ਹੀ ਗੁਰੂਦੇਵ ਬ੍ਰਹਸਪਤੀ ਹਰ ਇੱਕ ਰਾਸ਼ੀ ਵਿੱਚ, ਕਿਉਂਕਿ 12 ਰਾਸ਼ੀਆਂ ਹਨ, ਤਾਂ ਫਿਰ ਤੁਸੀਂ ਹਿਸਾਬ ਲਗਾ ਲਓ ਕਿ ਹਰ ਰਾਸ਼ੀ ਵਿੱਚ ਇੱਕ ਸਾਲ ਰਹਿਣਗੇ ਤੇ 12 ਸਾਲਾਂ ਬਾਅਦ ਉਹ ਤੁਹਾਡੀ ਰਾਸ਼ੀ ਵਿੱਚ ਆਇਆ ਹੋਇਆ ਹੈ। ਦੇਖੋ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲੇ ਤੁਹਾਨੂੰ ਇਹ ਸਮਝਾਉਣਾ ਬਹੁਤ ਜ਼ਰੂਰੀ ਸੀ ਤਾਂ ਕਿ ਤੁਸੀਂ ਅਹਿਮੀਅਤ ਸਮਝ ਪਾਓਗੇ ਇਸ ਗੁਰੂ ਦੇ ਰਾਸ਼ੀ ਪਰਿਵਰਤਨ ਦੀ ਜੋ 12 ਸਾਲ ਬਾਅਦ ਹੁੰਦਾ ਹੈ। ਜੋਤਿਸ਼ ਭਾਸ਼ਾ ਵਿੱਚ ਨਹੀਂ, ਅਸੀਂ ਤੁਹਾਨੂੰ ਆਸਾਨ ਭਾਸ਼ਾ ਵਿੱਚ ਦੱਸ ਦਿੰਦੇ ਹਾਂ ਕਿ ਪੂਰੇ ਜੋਤਿਸ਼ ਸ਼ਾਸਤਰਾਂ ਵਿੱਚ ਦੇਵ ਗੁਰੂ ਜੋ ਸਭ ਤੋਂ ਜ਼ਿਆਦਾ ਰਿਸਪੌਂਸਿਬਿਲਟੀ ਹੈ, ਉਹ ਕਿਸ ਤਰ੍ਹਾਂ, ਕਿਉਂਕਿ ਭਾਗ ਕਿਸਮਤ ਦੇ ਕਾਰਕ ਦੇਵ ਗੁਰੂ ਹਨ, ਸੰਤਾਂ ਦੇ ਕਾਰਕ ਬ੍ਰਹਸਪਤੀ ਹਨ, ਪੈਸੇ ਧਨ ਦੇ ਕਾਰਕ ਬ੍ਰਹਸਪਤੀ ਹਨ, ਪਤੀ ਦੇ ਕਾਰਕ ਬ੍ਰਹਸਪਤੀ ਹਨ, ਉੱਚ ਸਿੱਖਿਆ ਗਿਆਨ ਦੇ ਕਾਰਕ ਵੀ ਬ੍ਰਹਸਪਤੀ ਹੀ ਹਨ, ਬ੍ਰਹਸਪਤੀ ਹੀ ਮੰਨੇ ਗਏ ਹਨ। ਤੇ ਫਿਰ ਹੁਣ ਤੁਸੀਂ ਅੰਦਾਜ਼ਾ ਲਗਾ ਹੀ ਸਕਦੇ ਹੋ, ਜਿਸ ਗ੍ਰਹਿ ਦੇ ਕੋਲ ਇੰਨੀ ਪਾਵਰ ਹੈ ਤਾਂ ਉਹ ਸਾਡੀ ਜ਼ਿੰਦਗੀ ਵਿੱਚ ਕੀ ਕੁਝ ਲੈ ਕੇ ਆਇਆ ਹੈ। ਤੇ ਚਲੋ ਜੀ, ਜਿਹੜਾ ਪ੍ਰੋਗਰਾਮ ਹੈ ਤੁਹਾਨੂੰ ਦੱਸ ਦੇਵਾਂ। ਜਨਮ ਰਾਸ਼ੀ ਜਨਰਲ ਰਾਸ਼ੀ ਯਾਨੀ ਕਿ ਮੂਨ ਰਾਸ਼ੀ ਸਾਈਨ ਤੇ ਆਧਾਰਿਤ ਹੈ। ਅਸੀਂ ਤੁਹਾਨੂੰ ਐਗਜ਼ੈਕਟ ਜਾਣਕਾਰੀ ਦੇਵਾਂਗੇ, ਨੈਗੇਟਿਵ ਜਾਂ ਪੋਜ਼ਿਟਿਵ ਹੋਣ ਵਾਲਾ ਹੈ ਮਿਥੁਨ ਰਾਸ਼ੀ ਵਾਲਿਆਂ ਨਾਲ ਇੱਕ ਸਾਲ ਵਿੱਚ, ਉਹੀ ਦੱਸਾਂਗੇ। ਤੇ ਉਸ ਤੋਂ ਪਹਿਲਾਂ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਜੇਕਰ ਵੀਡੀਓ ਚੰਗੀ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਕਰੋ। ਜਿਨ੍ਹਾਂ ਨੇ ਹਾਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਮੇਰੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਪਰਮਾਤਮਾ ਦਾ ਆਸ਼ੀਰਵਾਦ ਲੈਣ ਦੇ ਲਈ ਕਮੈਂਟ ਬਾਕਸ ਦੇ ਵਿੱਚ ਹਾਜ਼ਰੀ ਜ਼ਰੂਰ ਲਗਵਾਓ ਜੀ। ਤੇ ਚਲੋ ਜੀ, ਸਭ ਤੋਂ ਪਹਿਲੀ ਗੱਲ ਕਿ ਮਿਥੁਨ ਰਾਸ਼ੀ ਵਾਲਿਆਂ ਨੂੰ ਕੰਪਨੀ ਵਿੱਚ ਨੌਕਰੀ ਮਿਲਣ ਦੀ ਸੰਭਾਵਨਾ ਅੱਛੀ ਹੈ। ਦੂਜੀ ਚੀਜ਼, ਕਿਉਂਕਿ ਗੁਰੂ ਤੁਹਾਡੇ 12th house ਵਿੱਚ ਆਏ ਹਨ, ਤੁਹਾਡੀ ਜੌਬ ਨੌਕਰੀ ਵਿੱਚ ਪਰਿਵਰਤਨ, ਚੇਂਜਸ ਲਿਆ ਸਕਦੇ ਹਨ, ਜਾਂ ਫਿਰ ਜੋ ਵੀ ਤੁਸੀਂ ਕੰਮ ਕਰ ਰਹੇ ਹੋ ਜਾਂ ਜਿੱਧਰ ਵੀ ਕੰਮ ਕਰਨ ਦੀ ਸੋਚ ਰਹੇ ਹੋ, ਉੱਥੇ ਤੁਸੀਂ ਚੇਂਜਸ ਲਿਆ ਸਕਦੇ ਹੋ, ਪਰ ਜਲਦਬਾਜ਼ੀ ਨਾ ਕਰੋ, ਕਿਸੇ ਵੀ ਚੀਜ਼ ਵਿੱਚ ਜਲਦਬਾਜ਼ੀ ਨਹੀਂ ਕਰਨੀ। ਹੁਣ ਉਹ ਲੋਕ ਜੋ ਵਿਦੇਸ਼ ਵਿੱਚ, ਫੋਰਨ ਕੰਟਰੀ ਵਿੱਚ ਰਹਿੰਦੇ ਹਨ, ਉੱਥੇ ਜਾ ਕੇ ਕੰਮ ਕਰਦੇ ਹਨ, ਜਾਂ ਫਿਰ ਤੁਸੀਂ ਵਿਦੇਸ਼ ਜਾਣਾ ਚਾਹੁੰਦੇ ਹੋ, ਤਾਂ ਇਹ ਸਮਾਂ, ਇਹ ਯੋਗ ਅੱਛਾ ਬਣ ਰਿਹਾ ਹੈ। ਕਿਉਂਕਿ ਜਿਸ ਤਰ੍ਹਾਂ ਤੁਹਾਨੂੰ ਮੈਂ ਦੱਸਿਆ ਕਿ 12th ਵਿਦੇਸ਼ ਜਾਣ ਦਾ ਹੁੰਦਾ ਹੈ, ਇਸ ਕਰਕੇ ਤੁਸੀਂ ਆਪਣੇ ਕੰਮ ਨੂੰ ਲੈ ਕੇ ਜਾਂ ਕਿਸੇ ਵੀ ਚੀਜ਼ ਨੂੰ ਲੈ ਕੇ ਵਿਦੇਸ਼ ਜਾ ਸਕਦੇ ਹੋ, ਭਾਵੇਂ ਕੁਝ ਟਾਈਮ ਵਾਸਤੇ ਜਾਓ ਜਾਂ ਲੌਂਗ ਟਾਈਮ ਵਾਸਤੇ ਜਾਓ, ਡਿਪੈਂਡ ਕਰਦਾ ਹੈ ਤੁਹਾਡੇ ਉੱਤੇ ਜਾਣ ਦਾ। ਹੁਣ ਇੱਕ ਹੋਰ ਗੱਲ ਇਹ ਤੇ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਗੁਰੂ ਬ੍ਰਹਸਪਤੀ ਤੁਹਾਡੇ ਖਰਚੇ ਵੀ ਕਰਾਏਗਾ, ਖਰਚਾ ਵੱਧ ਜਾਏਗਾ, ਕਿਉਂਕਿ ਜਦੋਂ ਵੀ ਘਰ ਵਿੱਚ ਸ਼ੁਭ ਗ੍ਰਹਿ ਬਣਦੇ ਹਨ, ਬ੍ਰਹਸਪਤੀ ਸ਼ੁਭ ਗ੍ਰਹਿ ਹੈ ਤੇ ਜਦੋਂ ਸ਼ੁਭ ਬੈਠਦੇ ਹਨ ਤਾਂ ਖਰਚਾ ਕਰਾਉਂਦੇ ਹਨ ਔਰ ਜਦੋਂ ਪਾਪੀ ਗ੍ਰਹਿ ਬੈਠਦੇ ਹਨ ਤਾਂ ਉਹ ਥੋੜੇ ਕੰਜੂਸੀ ਕਰਵਾਉਂਦੇ ਹਨ। ਸੋ ਖਰਚਾ ਉਹਨਾਂ ਦਾ ਘਟ ਜਾਂਦਾ ਹੈ, ਪਰ ਇੱਥੇ ਤੁਹਾਡਾ ਥੋੜਾ ਜਿਹਾ ਖਰਚਾ ਵਧੇਗਾ ਤੇ ਤੁਸੀਂ ਆਪਣੇ ਖਰਚਿਆਂ ਤੇ ਕੰਟਰੋਲ ਕਰਨਾ ਹੈ। ਮੈਂ ਤਾਂ ਸਲਾਹ ਦੇਵਾਂਗੀ ਕਿ ਤੁਸੀਂ ਇਨਵੈਸਟਮੈਂਟ ਕਰ ਲਓ ਤਾਂ ਜ਼ਿਆਦਾ ਅੱਛਾ ਰਹੇਗਾ। ਹੁਣ ਅਗਲੀ ਗੱਲ ਕਿ ਮੈਰਿਡ ਲਾਈਫ ਵਿੱਚ ਥੋੜਾ ਜਿਹਾ ਧਿਆਨ ਦੇਣਾ ਪਏਗਾ, ਨਹੀਂ ਤਾਂ ਛੋਟੀ-ਛੋਟੀ ਗੱਲਾਂ ਤੇ ਮਿਸਅੰਡਰਸਟੈਂਡਿੰਗ, ਛੋਟੀ-ਛੋਟੀ ਗੱਲਾਂ ਤੇ ਲੜਾਈ ਝਗੜਾ ਹੋਣ ਦੀ ਸੰਭਾਵਨਾ ਹੈ। ਇਸ ਗੱਲ ਦਾ ਵੀ ਤੁਹਾਨੂੰ ਧਿਆਨ ਰੱਖਣਾ ਹੈ। ਹੁਣ ਇੱਕ ਚੀਜ਼ ਮੈਂ ਹੋਰ ਇੱਥੇ ਕਹਿਣਾ ਚਾਹਾਂਗੀ ਕਿ ਜੋ ਲੋਕ ਫੋਰਨ ਕਰੰਸੀ ਨਾਲ ਰਿਲੇਟਡ ਵਰਕ ਕਰਦੇ ਹਨ, ਜਿਨ੍ਹਾਂ ਦੀ ਵਿਦੇਸ਼ ਤੋਂ ਇਨਕਮ ਜਨਰੇਟ ਹੁੰਦੀ ਹੈ, ਉਹਨਾਂ ਲਈ ਤਾਂ ਇਹ ਸਮਾਂ ਬਹੁਤ ਅੱਛਾ ਹੈ, ਠੀਕ ਹੈ, ਕਿਉਂਕਿ ਵਿਦੇਸ਼ ਜਾਣ ਦੇ ਵੀ ਯੋਗ ਬਣ ਰਹੇ ਹਨ। ਪਰ ਜਿਹੜੇ ਲੋਕ ਵਿਦੇਸ਼ ਆਪਣਾ ਕੰਮ ਕਰਦੇ ਹਨ, ਉਹਨਾਂ ਦੀ ਇਨਕਮ ਉੱਥੋਂ ਹੀ ਜਨਰੇਟ ਹੁੰਦੀ ਹੈ, ਕਿ ਉਹਨਾਂ ਵਾਸਤੇ ਵੀ ਸਮਾਂ ਬਹੁਤ ਅੱਛਾ ਹੈ। ਹੁਣ ਗੁਰੂ ਦੀ ਦ੍ਰਿਸ਼ਟੀ ਫੋਰਥ ਹਾਊਸ ਵਿੱਚ ਵੀ ਪੈ ਰਹੀ ਹੈ ਤੇ ਚੌਥਾ ਘਰ ਹੁੰਦਾ ਹੈ ਪ੍ਰਾਪਰਟੀ ਦਾ, ਸਾਡੀ ਹੈਪੀਨੈਸ, ਸੁੱਖ ਸੁਵਿਧਾ ਦਾ, ਤਾਂ ਸੁੱਖ ਸੁਵਿਧਾ ਤਾਂ ਡੈਫੀਨੇਟਲੀ ਤੁਹਾਡੀ ਵਧੇਗੀ। ਜੋ ਲੋਕ ਚਾਹੁੰਦੇ ਸੀ ਜਾਂ ਉਹਨਾਂ ਦੇ ਮਨ ਵਿੱਚ ਸੀ ਕਿ ਮੈਂ ਫਲੈਟ ਲੈਣਾ ਚਾਹੁੰਦਾ ਹਾਂ ਜਾਂ ਗੱਡੀ ਲੈਣੀ ਚਾਹੁੰਦਾ ਹਾਂ ਜਾਂ ਕੋਈ ਪ੍ਰਾਪਰਟੀ ਖਰੀਦਣੀ ਚਾਹੁੰਦਾ ਹਾਂ, ਤਾਂ ਤੁਸੀਂ 1 ਮਈ 2024 ਤੋਂ ਲੈ ਕੇ 14 ਮਈ 2025 ਇੱਕ ਸਾਲ ਦੇ ਵਿੱਚ ਖਰੀਦ ਲਓਗੇ ਜੋ ਵੀ ਤੁਸੀਂ ਚਾਹ ਰਹੇ ਸੀ। ਕਹਿਣ ਦਾ ਮਤਲਬ ਕਿ ਸੁੱਖ ਸੁਵਿਧਾ ਤਾਂ ਤੁਹਾਡੀ ਵਧੇਗੀ ਵਧੇਗੀ। ਜੋ ਲੋਕ ਪ੍ਰਾਪਰਟੀ ਦਾ ਕੰਮ ਕਰਦੇ ਹਨ, ਪ੍ਰਾਪਰਟੀ ਡੀਲਿੰਗ ਕਰਦੇ ਹਨ, ਉਹਨਾਂ ਦਾ ਕੰਮ ਵੀ ਵਧੇਗਾ। ਹੁਣ ਛੇਵੇਂ ਘਰ ਵਿੱਚ ਦੇਵ ਗੁਰੂ ਦੀ ਨਜ਼ਰ ਪੈ ਰਹੀ ਹੈ ਤੇ ਛੇਵਾਂ ਘਰ ਹੈ ਕਰਜ਼ੇ ਦਾ, ਦੁਸ਼ਮਣ ਦਾ, ਹਸਪੀਟਲ ਦਾ। ਇਸ ਦਾ ਮਤਲਬ ਤੁਹਾਡੇ ਦੁਸ਼ਮਣ ਵਧਣਗੇ। ਹੁਣ ਉਹ ਤੁਹਾਡਾ ਕੁਝ ਵਿਗਾੜਨਗੇ ਜਾਂ ਨਹੀਂ, ਉਹ ਡਿਪੈਂਡ ਕਰਦਾ ਹੈ ਤੁਹਾਡੀ ਲਗਨ ਤੇ। ਜੇਕਰ ਤੁਹਾਡਾ ਲਗਨ ਮਜ਼ਬੂਤ ਹੈ ਤਾਂ ਦੁਸ਼ਮਣ ਤੁਹਾਡਾ ਕੁਝ ਵੀ ਨਹੀਂ ਵਿਗਾੜ ਪਾਏਗਾ। ਜੇ ਲਗਨ ਕਮਜ਼ੋਰ ਹੋਏਗਾ ਤਾਂ ਦੁਸ਼ਮਣ ਤੁਹਾਡੇ ਤੇ ਹਾਵੀ ਹੋ ਸਕਦਾ ਹੈ, ਪਰ ਇੰਨਾ ਹੈ ਕਿ ਤੁਹਾਡੇ ਦੁਸ਼ਮਣ ਬਣਨਗੇ, ਭਾਵੇਂ ਉਹ ਤੁਹਾਡੇ ਤੋਂ ਜੈਲਸੀ ਫੀਲ ਕਰਨ ਜਾਂ ਜਲਨ ਫੀਲ ਕਰਨ ਜਾਂ ਤੁਹਾਡੀਆਂ ਗੱਲਾਂ ਕਰਨ। ਠੀਕ ਇਸ ਤੋਂ ਇਲਾਵਾ ਜੇ ਤੁਹਾਡੇ ਦੁਸ਼ਮਣ ਨਹੀਂ ਵੀ ਬਣਨਗੇ ਤਾਂ ਕੋਰਟ ਕਚਹਿਰੀ ਚੱਲ ਰਹੇ ਤੁਹਾਡੇ ਤੇ ਪੈ ਸਕਦੀ ਹੈ। ਇਸ ਤੋਂ ਇਲਾਵਾ ਰੋਗ ਬਿਮਾਰੀ ਧਿਆਨ ਨਾਲ ਸੁਣਨਾ, ਜਾਣੀ ਕਿ ਡਾਇਬਟੀਜ਼ ਵਗੈਰਾ, ਜਿੱਦਾਂ ਆਪਾਂ ਫਾਸਟ ਫੂਡ ਖਾਂਦੇ ਹਾਂ, ਇਹ ਸਭ ਗੱਲਾਂ ਦਾ ਤੁਸੀਂ ਧਿਆਨ ਰੱਖਣਾ ਹੈ। ਹੁਣ ਇੱਕ ਹੋਰ ਗੱਲ, ਜੋ ਲੋਕ ਲੋਨ ਲੈਣਾ ਚਾਹੁੰਦੇ ਹਨ ਉਹਨਾਂ ਦੇ ਲਈ ਅੱਛਾ ਹੈ, ਕਿਉਂਕਿ ਇੱਥੇ ਮੈਨੂੰ ਦਿਖਾਈ ਦੇ ਰਿਹਾ ਹੈ ਕਿ ਇਸ ਸਾਲ ਦੇ ਅੰਦਰ ਤੁਹਾਨੂੰ ਲੋਨ ਮਿਲ ਜਾਏਗਾ, ਭਾਵੇਂ ਉਹ ਗੱਡੀ ਦਾ ਹੋਵੇ ਜਾਂ ਪ੍ਰਾਪਰਟੀ ਦਾ ਹੋਵੇ, ਕੋਈ ਵੀ। ਕਹਿਣ ਦਾ ਮਤਲਬ ਹੈ ਕਿ ਤੁਹਾਡਾ ਲੋਨ ਪਾਸ ਹੋ ਜਾਏਗਾ।
ਜੋ ਹਾਈ ਐਜੂਕੇਸ਼ਨ ਕਰਨਾ ਚਾਹੁੰਦੇ ਹਨ ਜਾਂ ਜੋ ਰਿਸਰਚ ਫੀਲਡ ਵਿੱਚ ਕੰਮ ਕਰਦੇ ਹਨ, ਉਹਨਾਂ ਦੇ ਲਈ ਵੀ ਇਹ ਸਮਾਂ ਬਹੁਤ ਹੀ ਅੱਛਾ ਹੈ। ਹੁਣ ਕੁਝ ਟਿਪਸ ਵੀ ਮੈਂ ਦੇਣਾ ਚਾਹਾਂਗੀ ਮਿਥੁਨ ਰਾਸ਼ੀ ਵਾਲਿਆਂ ਨੂੰ। ਜੇ ਹੋ ਸਕੇ ਤਾਂ ਠੀਕ ਹੈ, ਜੇ ਨਾ ਹੋ ਸਕੇ ਤਾਂ ਮੈਂ ਰੋਜ਼, ਵੈਸੇ ਤਾਂ ਸਭ ਦੀ ਸ਼ਾਇਦ ਡੇਲੀ ਰੂਟੀਨ ਵਿੱਚ ਹੋਏਗਾ ਕਿ ਜੋ ਮੈਂ ਦੱਸਣਾ ਜਾ ਰਹੀ ਹਾਂ। ਤੁਸੀਂ ਕੀ ਕਰਨਾ ਹੈ ਕਿ ਰੋਜ਼ ਸਵੇਰੇ ਘੱਟੋ ਘੱਟ 10 ਤੋਂ 15 ਮਿੰਟ ਪਰਮਾਤਮਾ ਨੂੰ ਯਾਦ ਕਰੋ, ਭਾਵੇਂ ਮੂਲ ਮੰਤਰ ਦਾ ਜਾਪ ਨਹੀਂ ਤਾਂ ਚੌਪਈ ਸਾਹਿਬ ਪੜ੍ਹ ਲਓ। ਤੇ ਜੋ ਦੂਜੇ ਧਰਮ ਦੇ ਲੋਕ ਮੇਰੀ ਵੀਡੀਓ ਸੁਣ ਰਹੇ ਹਨ, ਉਹ ਹਨੂਮਾਨ ਚਾਲੀਸਾ ਪੜ੍ਹੋ। ਇਸ ਦੇ ਨਾਲ ਜੋ ਤੁਹਾਡੀ ਮਿਥੁਨ ਰਾਸ਼ੀ ਵਾਲਿਆਂ ਨਾਲ ਜੋ ਥੋੜਾ ਜਿਹਾ ਨੈਗੇਟਿਵ ਪ੍ਰਭਾਵ ਜਿਹੜਾ ਆਉਣ ਵਾਲਾ ਹੈ ਇੱਕ ਸਾਲ ਵਿੱਚ, ਉਹ ਵੀ ਦੂਰ ਹੋ ਜਾਏਗਾ। ਸੋ ਅੱਜ ਦੀ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਣਾ। ਤੇ ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ। ਧੰਨਵਾਦ।